ਬਾਬਿਓ, ਹਵਾ ਬਹੁਤ ਘੱਟ ਆ ਮਸਾਂ। ਹਾਏ ਹਾਏ, ਔਰੇਂਜ ਕਲਰ, ਔਰੇਂਜ, ਵਾਓ। ਬਾਬਿਓ, ਆਹ ਆਪਣੀ ਉਹੋ ਹੀ ਪੁਰਾਣੀ ਪੈਕਿੰਗ। ਬਾਬਿਓ, ਆਹ ਗੱਟੂ ਤੇ, ਹਾਂਜੀ ਬਾਬਿਓ, ਉਹ ਗੁੱਡਾ ਤੇ ਆਪਣਾ ਵੱਢਿਆ ਗਿਆ।
ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome to back guys. I hope ਤੁਸੀਂ ਸਾਰੇ ਘੈਂਟ ਹੋ ਤੇ ਮੈਂ ਵੀ ਘੈਂਟ ਆ। ਗਾਇਸ, ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਲੋਹੜੀ। ਤੇ ਗਾਇਸ, ਟਾਈਮ ਹੋ ਗਿਆ ਵਾ 9:25, 26 ਹੋ ਗਏ ਹੋਣੇ ਆ। ਤੇ ਗਾਇਸ, ਧੁੰਦ ਚੈੱਕ ਕਰੋ ਤੁਸੀਂ। ਗਾਇਸ, ਧੁੰਦ ਕਰਕੇ ਆਪਾਂ ਗੁੱਡੀ ਡਾਉਣ ਨਹੀਂ ਡਏ। ਜਦੋਂ ਗੁੱਡੀ ਆਪਾਂ ਡਾਉਨੇ ਆ ਨਾ, ਧੁੰਦ ਨਾਲ ਗੁੱਡੇ ਸਲਾਬ ਜੇ ਜਾਂਦੇ ਆ। ਚਲੋ ਕੋਈ ਨਹੀਂ, ਆਪਾਂ ਵੇਖਦੇ ਆ, ਰੱਬ ਹਵਾ ਚਲਾ ਦੇ ਤੇ ਧੁੰਦ ਲਾਹ ਦੇ। ਬਸ ਇਹੋ ਅਰਦਾਸਾਂ ਕਰਦੇ ਆ ਰੱਬ ਅਗਾੜੀ। ਬਾਕੀ ਧੁੰਦ ਵੇਖੋ ਗਾਇਸ ਤੁਸੀਂ ਆਪ ਹੀ। ਓਕੇ ਗਾਇਸ, ਮਿਲਦੇ ਆਪਾਂ।
ਹਾਂਜੀ ਮਿੱਤਰੋ, ਆਪਾਂ ਫੋਟੋ ਸ਼ੂਟ ਤੇ ਕਰ ਲਿਆ ਵਾ, ਚੈੱਕ ਕਰੋ ਆਪਾਂ ਗੁੱਡੀ ਖਿਲਾਰੀ। ਗੁੱਡੀ ਬਾਬਿਓ, ਹੁਣ ਮਿੰਟੋ ਮਿੰਟ ਗੁੱਡੀ ਆਪਾਂ ਇਕੱਠੀ ਕਰਕੇ ਮਿਲਦੇ ਆਂ। ਹਾਂਜੀ ਬਾਬਿਓ, ਕੋਠਾ ਤੇ ਆਪਾਂ ਕਰ ਲਿਆ ਵਾ ਖਾਲੀ, ਹੁਣ ਚੈੱਕ ਕਰੋ ਬਾਬਿਓ। ਚਲੋ ਬਾਬਿਓ, ਆਪਾਂ ਗੱਟੂ ਦੀ ਅਨਬਾਕਸਿੰਗ ਕਰਦੇ ਆਂ, ਪੈਕਿੰਗ ਖੋਲਦੇ ਆਂ। ਆ ਫੜੀਂ ਰੋਬਿਨ। ਹਾਏ ਹਾਏ, ਔਰੇਂਜ ਕਲਰ, ਔਰੇਂਜ, ਵਾਓ, ਮਜੈਂਟਾ। ਬਾਬਿਓ, ਆਹ ਵਾ ਔਰੇਂਜ ਕਲਰ, ਆਪਾਂ ਦੂਜਾ ਵੇਖਦੇ ਆਂ ਹੁਣ ਕਿਹੜਾ ਵਾ। ਇਹ ਤੇ ਕਾਲਾ ਵਾ। ਬਾਬਿਓ, ਆਹ ਆਪਣੀ ਉਹੋ ਹੀ ਪੁਰਾਣੀ ਪੈਕਿੰਗ। ਬਾਬਿਓ, ਆਹ ਗੱਟੂ ਤੇ ਆਪਾਂ ਨੂੰ ਪੂਰਾ ਮਾਣ। ਇੱਧਰ ਕਰ, ਇੱਧਰ ਕਰ। ਬਾਬਿਓ, ਆਹ ਗੱਟੂ ਤੇ ਮੇਰੇ ਵਾਲ। ਬਾਬਿਓ, ਆਹ ਗੱਟੂ ਤੇ ਆਪਾਂ ਨੂੰ ਪੂਰਾ ਮਾਣ ਆ। ਇੱਥੇ ਆਪਾਂ ਨੂੰ ਪੂਰਾ ਮਾਣ, ਇਹਦਾ ਨਹੀਂ ਆਪਾਂ ਕਹਿ ਸਕਦੇ। ਵੈਸੇ ਗੱਟੂ ਤੇ ਆ ਵੀ ਟੌਪ ਦਾ ਵਾ, ਬਾਕੀ ਇੱਥੇ ਆਪਾਂ ਨੂੰ ਪੂਰਾ ਮਾਣ ਆ।
ਹਾਂਜੀ ਬਾਬਿਓ, ਗੁੱਡੀ ਤੇ ਆਪਾਂ ਵਧਾ ਲਈ ਆ, ਚੈੱਕ ਕਰੋ। ਬਾਬਿਓ, ਗੁੱਡੀ ਤੇ ਵਧਾ ਲਈ ਆਪਾਂ, ਚੈੱਕ ਕਰੋ।
ਗਰਮੀ ਲੱਗਣ ਲੱਗ ਪਈ।
ओ भाई, मारो मुझे, मारो, मारो मुझे, मारो, मारो। नहीं, ये मजाक हो रहा है, एक सेकंड यार, मजाक हो रहा है।
ਹਾਂਜੀ ਬਾਬੇ, ਉਹ ਗੁੱਡਾ ਤੇ ਆਪਣਾ ਵੱਢਿਆ ਗਿਆ ਸੀ, ਆਪਾਂ ਦੂਜਾ ਵਧਾ ਲਿਆ ਵਾ। ਹਾਂਜੀ ਬਾਬਿਓ, ਹਵਾ ਤੇ ਉੱਕਾ ਹੀ ਨਹੀਂ ਹੈਗੀ। ਧੁੰਦ ਤੇ ਲੱਥ ਗਈ ਹੈ ਬਾਬਿਓ, ਹਵਾ ਉੱਕਾ ਹੀ ਨਹੀਂ ਹੈਗੀ। ਚੈੱਕ ਕਰੋ, ਗੁੱਡੀਆਂ ਆਪਣੀਆਂ ਲੱਥੀ ਹੁੰਦੀਆਂ, ਗੁੱਡੀਆਂ ਸਾਰੀਆਂ ਲੱਥ ਗਈਆਂ। ਚੈੱਕ ਕਰੋ, ਦੋ ਤਿੰਨ ਗੁੱਡੀਆਂ ਉੱਡਣ ਦੀਆਂ ਵਾ ਬਾਕੀ, ਪਰ ਆਪਣੇ ਮਹੱਲੇ ਗੁੱਡੀ ਉੱਕਾ ਹੀ ਨਹੀਂ ਉੱਡਣ ਦੀ। ਹਾਂਜੀ ਬਾਬਿਓ, ਆਪਾਂ ਵੀ ਥੱਕ ਹਾਰ ਕੇ ਗੁੱਡੀ ਕਰਤੀ ਆ ਬੰਦ। ਆ ਵੇਖ ਲਓ, ਸਾਰਿਆਂ ਨੇ ਗੁੱਡੀ ਬੰਦ ਕਰਤੀ ਆ, ਉੱਦਾਂ ਤੁਰੇ ਫਿਰਦੇ ਆ। ਆਪਾਂ ਵੀ ਆ ਵੇਖ ਲਓ, ਗੱਟੂ ਆਪਣੇ ਆ ਪਏ ਆ, ਗੁੱਡੀ ਬੰਦ ਕਰਤੀ ਆਪਾਂ ਬਾਬਿਓ, ਹਵਾ ਉੱਕਾ ਹੀ ਨਹੀਂ ਚੱਲਣ ਦੀ। ਚੈੱਕ ਕਰੋ ਬਾਬਿਓ, ਗੁੱਡੀ ਦੋ ਤਿੰਨ ਹੀ ਉੱਡਣ ਦੀਆਂ ਜਿਹੜੀਆਂ, ਉਹ ਵੀ ਲੋਕੀ ਬਾਹਾਂ ਥਕਾਉਣ ਵਾਲਾ ਕੰਮ ਹੀ ਆ। ਚਲੋ ਬਾਬਿਓ, ਹਵਾ ਚੱਲਦੀ ਆ ਤੇ ਮਿਲਦੇ ਆ ਫਿਰ। ਬਾਬਿਓ, ਹਵਾ ਬਹੁਤ ਘੱਟ ਆ, ਮਸਾਂ ਹੀ ਇੱਕ ਗੁੱਡਾ ਉੱਡਿਆ ਵਾ। ਚੈੱਕ ਕਰੋ ਤੁਸੀਂ, ਗੁੱਡੇ ਦੀ ਵੀ ਤੇ ਮੇਰੀ ਵੀ ਲਿਆਈ। ਬਾਬਿਓ, ਗੁੱਡੀ ਤੇ ਅਸਲੀ ਉਧਰ ਉੱਡਣ ਦੀ ਆ। ਮੈਂ ਖਾ ਲਿਆ। ਹੋਰ ਖਾਓ। ਗੁੱਡੀ ਉਡਾ ਲਈਏ। ਬਾਬਿਓ, ਇੱਧਰ ਆਪਣੇ ਥੋੜੀ ਬਹੁਤੀ ਗੁੱਡੀ ਆ ਤੇ ਪੇਚੇ ਪੂਚੇ ਲੱਗਣ ਨਹੀਂ ਦਏ। ਚਲੋ ਵੇਖਦੇ ਆਂ, ਹੁਣ ਕਰਦੇ ਬੰਦ। ਬਾਬਿਓ, ਰੱਬ ਦਾ ਤੇ ਆਪਾਂ ਇੰਨਾ ਕੁ ਸ਼ੁਕਰ ਕਰਦੇ ਆ ਕਿ ਹਵਾ ਵਿੱਚੋਂ ਚੱਲਣ ਲੱਗ ਪੈਂਦੀ, ਵਿੱਚੋਂ ਬੰਦ ਹੋ ਜਾਂਦੀ ਆ, ਪਰ ਬਾਬਾ ਜੀ ਦਾ ਸ਼ੁਕਰ ਕਰਦੇ ਆ ਕਿ ਬਾਬਾ ਜੀ ਹਵਾ ਚਲਾਈ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਬਿਓ, ਆ ਵਾ ਸ਼ਾਲੂ ਕਾ ਮਹੱਲਾ ਆ ਸਾਰਾ, ਜਿੰਨਾ ਵੀ ਆ ਨਾ, ਇਹ ਸ਼ਾਲੂ ਕਾ ਮਹੱਲਾ ਵਾ। ਇੱਥੇ ਗੁੱਡੀ ਵਧੀਆ ਉੱਡਣ ਦੀ ਆ ਬਾਬਿਓ, ਪਰ ਆਪਣੇ ਮਹੱਲੇ ਬਹੁਤ ਗੁੱਡੀ ਘੱਟ ਉੱਡਣ ਦੀ ਆ। ਹਾਂਜੀ ਬਾਬਿਓ, ਆਪਾਂ ਗੁੱਡੀ ਉਡਾ ਰਹੇ ਆ, ਫੁੱਲ ਇੰਜੋਏ ਕਰ ਰਹੇ ਆ, ਚੈੱਕ ਕਰੋ। ਹਾਂਜੀ ਬਾਬਿਓ, ਆਪਾਂ ਆ ਗਏ ਆ ਦੂਜੇ ਕੋਠੇ ਤੇ। ਚੈੱਕ ਕਰੋ ਬਾਬਿਓ, ਆਪਾਂ ਬੂਫਰ ਲਾ ਲਿਆ ਵਾ। ਬਾਬਿਓ, ਆਪਾਂ ਬੂਫਰ ਲਾ ਲਿਆ ਵਾ, ਹੁਣ ਇੱਥੇ ਆਪਾਂ ਆਹ ਕੋਠੇ ਤੇ ਐਂਡ ਕਰਾਵਾਂਗੇ। ਚਲੋ ਬਾਬਿਓ, ਗੁੱਡੀ ਗੱਡੀ ਚੜਾ ਕੇ ਮਿਲਦੇ ਆਪਾਂ। ਹਾਂਜੀ ਬਾਬਿਓ, ਵੱਡੇ ਭਰਾਵਾਂ ਲਿਆਂਦਾ ਖਾਣ ਪੀਣ ਦਾ ਸਮਾਨ, ਪਰ ਆਪਾਂ ਨਿੱਕੇ ਆ, ਆਪਾਂ ਨਹੀਂ ਇਹੋ ਜਿਹੇ ਕੰਮ ਕਰਦੇ। ਚੈੱਕ ਕਰੋ ਬਾਬਿਓ। ਚਲੋ ਬਾਬਿਓ, ਗੁੱਡੀ ਉਡਾ ਕੇ ਮਿਲਦੇ ਆ ਆਪਾਂ, ਗੁੱਡੀ ਉਡਾ ਲਈ ਆ।
ਹਾਂਜੀ ਬਾਬਿਓ, ਹਵਾ ਤੇ ਗਈ ਆ ਰੁਕ ਤੇ ਅਸੀਂ ਵੀ ਥੱਕ ਹਾਰ ਕੇ ਚਾਹ ਪੀਣ ਲੱਗੇ ਆਂ। ਆਹ ਵੇਖੋ, ਚਾਹ ਪੀਣ ਲੱਗੇ ਆਂ ਬਾਬਿਓ। ਹਵਾ ਉੱਕਾ ਨਹੀਂ ਚੱਲਣ ਦੀ, ਆਸਮਾਨ ਹੋ ਗਿਆ ਵਾ ਖਾਲੀ। ਬਾਬਿਓ, ਅੱਜ ਪਤਾ ਨਹੀਂ ਕੀ ਹਿਸਾਬ ਚੱਲਣ ਡਿਆ, ਕਦੀ ਹਵਾ ਰੁਕਦੀ ਆ, ਕਦੀ ਚੱਲਦੀ ਆ, ਕਦੀ ਰੁਕਦੀ ਆ, ਕਦੀ ਚੱਲਦੀ ਆ। ਚਲੋ ਕੋਈ ਨਹੀਂ, ਅਸੀਂ ਵੀ ਨਹੀਂ ਗੁੱਡੀਆਂ ਡਾਹੁਣੋਂ ਹਟਦੇ। ਚਲੋ ਕੋਈ ਨਹੀਂ। ਚਲੋ ਬਾਬਿਓ, ਚਾਹ ਪੀ ਕੇ ਮਿਲਦੇ ਆ, ਨਾਲੇ ਤੁਸੀਂ ਪੀਓ ਚਾਹ, ਨਾਲੇ ਅਸੀਂ ਪੀਂਦੇ ਆ। ਹਾਂਜੀ ਬਾਬਿਓ, ਸ਼ਾਮ ਦੇ ਹੋ ਗਏ ਆ 5:13 ਤੇ ਬਾਬਿਓ ਗੁੱਡੀ ਹਵਾ ਥੋੜੀ ਬਹੁਤੀ ਚੱਲਦੀ ਪਈ ਆ। ਗੁੱਡੀ ਦੇਖੋ, ਚੈੱਕ ਕਰੋ, ਗੁੱਡੀ ਹੁਣ ਉੱਡਦੀ ਪਈ ਆ ਬਹੁਤ ਜ਼ਿਆਦੀ। ਚੈੱਕ ਕਰੋ ਬਾਬਿਓ, ਇੱਧਰ ਜ਼ਿਆਦੀ ਗੁੱਡੀ ਉੱਡਦੀ ਪਈ ਆ।
Hi guys.
ਚਲੋ ਫਿਰ ਬਾਬਿਓ, ਆਪਾਂ ਵੀ ਗੁੱਡੀ ਗੱਡੀ ਉਡਾ ਕੇ ਮਿਲਦੇ ਆਂ। ਹਾਂਜੀ ਬਾਬਿਓ, ਸ਼ਾਮ ਪੈ ਗਈ ਆ ਤੇ ਹਨੇਰਾ ਥੋੜਾ ਥੋੜਾ ਹੋਣ ਲੱਗ ਪਿਆ ਵਾ ਤੇ ਹਵਾ ਹੁਣ ਚੱਲੀ ਆ ਤੇ ਵੱਡੇ ਗੁੱਡੇ ਉਡਾ ਤੇ ਆ। ਤੇ ਆਹ ਵੇਖੋ, ਭਰਾ ਆਪਣਾ ਗੁੱਡੀ ਉਡਾਉਣ ਡਿਆ ਵਾ। ਗਾਇਸ, ਸਵੇਰ ਦੀ ਹੁਣ ਹਵਾ ਚੜ੍ਹੀ ਚੱਲੀ ਆ ਤੇ ਹੁਣ ਆਪਾਂ ਗੁੱਡੇ ਉਡਾ ਲਏ ਆ। ਵੈਸੇ ਹੁਣ ਹਨੇਰਾ ਆਉਣ ਪੈਣ ਹੀ ਵਾਲੀ ਵੈਸੇ ਇੱਕ ਹਿਸਾਬ ਦੀ। ਸੋ ਹੋਪ ਕਰਦਾ ਗਾਇਜ਼ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਊਗਾ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਅੱਜ ਦਾ ਵਲੌਗ ਕਿੱਦਾਂ ਲੱਗਾ। ਟਿਲ then take care, ਰੱਬ ਰਾਖਾ।